ਰੱਖਾਂਗੇ।
ਲੈ ਠੀਕ ਆ।
3000 ਦੀ ਲੀਚੀ ਮਾਰ ਜਾ।
ਹਾਂ।
ਪੁੰਨ ਵੀ ਹੋਊ ਤੇਰਾ। ਇਹ ਤਾਂ ਰੱਖੂਗਾ ਰਾਜਾ, ਛੱਡੂ ਇਹਨੂੰ।
ਹਾਂ।
ਉਹ ਕਿਹੜਾ ਰਾਜਾ ਛੱਡਣਗੇ?
ਰਾਜਾ ਇਹ ਬੰਦ ਤੈਨੂੰ।
25 ਦਾ ਕਹਿੰਦੇ ਆ।
ਕੋਈ ਗੱਲ ਨੀ।
ਫਿਰ ਗੱਲ ਨਹੀਂ ਪਹਿਲਾਂ ਨਮੇੜ ਵੀ ਕਿੰਨੇ ਦਾ ਦੇਣਾ।
65 ਦਾ ਕਿਹਾ, 60 ਦਾ ਲੈ ਜਾਓ।
ਐ ਨਹੀਂ ਵਿਕਦਾ।
ਤੇ ਐ ਉਹ ਹੀ ਨਹੀਂ ਲੈ ਕੇ ਜਾਂਦੇ ਜਿਵੇਂ ਤੂੰ ਭਾਲਦਾ, ਤੇ ਜਿਵੇਂ ਤੂੰ ਦਵਾਉਂਦਾ ਉਵੇਂ ਉਹ ਵੀ ਨਹੀਂ ਲੈ ਕੇ ਜਾਂਦੇ।
ਐਡੇ ਕੱਚੇ ਉਹ ਵੀ ਨਹੀਂ ਹੈਗੇ, ਉਹ ਵੀ ਸੇਖੂ ਨੇ।
ਫਾਰਮ ਬਾਨਾ ਦਾ ਸੌਦਾ ਪਿਆ ਯਾਰ, ਬੱਕਰਾ ਮੁੱਲ ਲਾਓ ਕੀ ਯਾਰ।
ਹਾਂ, ਐਡਾ ਬੱਚਾ ਪਾਲਣਾ ਤਿਆਰ ਕਰਨਾ, ਕਿੰਨੇ ਬੀਤ ਜਾਣਗੇ ਦਿਨ, ਦਿਨ ਕਿੰਨੇ ਬੀਤ ਜਾਣਗੇ। 100 ਹਵਾਵਾਂ ਵਗੀਆਂ ਇਹਦੇ ਤੇ ਫੇਰ ਬੱਚਾ ਬਣਿਆ। ਐ ਵੀ ਵੇਖ ਰਾਜੂ ਜੀ, ਵੇਖ।
ਐ ਤਾਂ ਤੇਰੀ ਮਾਂ ਨੇ ਵੀ 100 ਪੋਤੜੇ ਧੋ ਕੇ ਪਾਲਿਆ ਤੂੰ।
ਤੇ ਫੇਰ ਤੇ ਤਾਂ ਹੀ ਮੇਲਿਆਂ 'ਚ ਖੜੇ ਆਪਾਂ, ਤਾਂ ਹੀ ਮੇਲਿਆਂ 'ਚ ਖੜੇ ਆ।
ਹਾਂ, 100 ਪੋਤੜੇ ਧੋਂਦੀ ਰਹਿੰਦੀ ਐ। ਹਾਂ, ਫੇਰ ਪਾਲਿਆ ਤੂੰ ਹੀ ਨਹੀਂ ਪਲਿਆ।
ਹੋਰ ਫਿਰ
ਕਿਉਂ ਜੀ? ਹਾਂ,
ਬਾਕੀ ਬੱਚਾ ਵੇਖ,
ਰਾਜੂ ਚੰਗਾ ਬੱਚਾ ਚੰਗਾ, ਡਬਲ ਹੱਡੀ
ਹੈ
ਬੱਚਾ ਵੇਖ ਯਾਰ, ਡਬਲ ਅੱਡੀ 'ਚ ਕੋਈ ਐ ਕਹਿ ਦੇ।
ਉਹ ਫਿਰ ਦੇਣਾ ਕੈ ਰੁਪਈਆਂ ਦਾ ਜੇ ਦੇਣਾ ਨਹੀਂ, ਅਗਲਾ ਜਾਂਦਾ ਹੈ।
ਤੂੰ ਵੀ ਸਹੀ ਆ।
ਓ ਯਾਰ
60 ਛੱਡ ਯਾਰ ਤੂੰ।
ਹੈ
ਬਰਾਬਰ ਦੀ ਗੱਲ ਦੱਸੀ ਯਾਰ ਬਾਈ, ਵੀਡੀਓ ਚੱਲੀ ਜਾਂਦੀ
60 ਛੱਡ ਦੋਵੇਂ ਸਹੀ ਆ। ਜੋ ਤੇਰੇ ਸਾਹਮਣੇ ਟੁੱਕਾ ਪਿਆ ਉਸ ਗੱਲ ਤੇ ਆਇਆ ਵੀ ਇਹਨਾਂ ਦਾ ਬੱਚਾ ਦੇਣਾ।
ਦੇਣ ਵਾਲੀ ਗੱਲ ਕਰਨ ਵੀਡੀਓ ਤੇ ਆਇਆ ਖੜਾ ਸੌਦਾ ਯਾਰ ਜਾਇਜ਼ ਰਾਜੂ ਲਈ ਮੁੱਲ ਮੜਾ
ਦੱਸ ਫਿਰ, ਲੈ ਰੇਟ ਲਾ ਤੂੰ ਚਾਚਾ ਵਾਂਗੂ ਯਾਰ। ਮੈਂ ਤੈਨੂੰ ਹਾਂ ਨਹੀਂ ਨਹੀਂ
ਜਿੰਨੇ ਰੁਪਈਏ ਉਹ ਕਹਿੰਦੇ ਬਾਈ ਵੀ ਉਹ ਲਾ ਕੇ ਉਨੇ ਅਸੀਂ ਦਿੰਨੇ ਆ। ਜਿਹੜੀ ਗੱਲ ਆਪਣੇ ਸਾਹਮਣੇ ਆਈ ਹੈ ਵੀ ਚੱਲ ਅਸੀਂ ਭੱਜਦੇ ਨਹੀਂ, ਅਸੀਂ ਰੱਖ ਲਾਂਗੇ।
ਨਹੀਂ ਨਹੀਂ ਨਹੀਂ, ਰੱਖਣ ਵਾਲਾ ਬੱਚਾ ਯਾਰ, ਇੱਕ ਝੋਲੀ ਦੇ ਗਿਆ ਇਹਨਾਂ ਦੇ ਪੈਸੇ ਪੂਰੇ ਕਰ।
ਅੱਠ ਦੰਦ ਬੱਕਰਾ ਪੂਰਾ।
ਹਾਂ ਹਾਂ, ਪੂਰਾ ਬਾਈ ਫਰੈਸ਼ ਡਬਲ ਹੱਡੀ ਦਾ ਬੱਚਾ, ਆਪਾਂ ਤੇ ਗਾਰੰਟੀ ਦੇ ਸਕਦੇ ਆ ਬਾਈ, ਬੱਚੇ ਮੋਟੀ ਹੱਡੀ ਦੇ ਕੱਢੂਗਾ, ਕੋਈ ਸ਼ੌਂਕ ਵਰਗੇ ਨਹੀਂ ਕੱਢਦਾ ਇਹ।
ਲੈ ਫੜ 28,000 ਦਾ ਦੇ ਪਾ ਝੋਲੀ ਚ ਰੱਸਾ।
ਨਹੀਂ ਨਹੀਂ, ਜੇ ਲੈ ਕੇ ਜਾਣਾ ਰਾਜੂ 55,000 ਦਾ ਬੱਚਾ ਹੋਊਗਾ।
ਕੋਈ 55 ਦਾ ਨਹੀਂ ਵਿਕਦਾ, ਫਿਰ ਇਹ ਤਾਂ ਸਾਈ ਫੜਾ ਦਿੰਦੇ ਆਪਾਂ ਵਾਪਸ।
ਹਾਂ ਹਾਂ, ਨਹੀਂ ਨਹੀਂ, ਫੜਾ ਤੂੰ
ਅਗਲੇ ਮੈਂ ਜੋਲੇ ਪਹਿਲੀ ਜੋਲੇ, ਉਹ ਕਹਿੰਦੇ ਵੀ ਅਸੀਂ 1 ਰੁਪਿਆ ਵੱਧ ਨਹੀਂ ਲੈਂਦੇ।
ਕੋਈ ਗੱਲ ਨੀ। ਚੱਲ ਕੋਈ ਗੱਲ ਨਹੀਂ ਯਾਰ, ਤੂੰ ਤਾਂ ਹੁਣ ਹਾਂ
ਆ ਤੂੰ ਤਾਂ ਗਾਂਹ ਵਾਲਾ ਲਾਊ ਰੁਪਈਏ ਤੂੰ ਤਾਂ ਇਹ ਤੂੰ ਤਾਂ ਕਹਿਣਾ ਸਾਨੂੰ ਜਦ
ਹਾਂ, ਮੈਂ ਤਾਂ ਕਹਿਣ ਵਾਲਾ।
ਹਾਂ, ਗੱਲਾਂ ਹੋ ਜਾਣਗੀਆਂ ਕਿ ਅਗਲਾ ਕੋਈ ਬੱਚਾ ਵੀ ਲਿਆਏ ਆ ਐਵੇਂ ਫਿਰ ਮਾੜਾ ਮੋਟਾ ਅਗਲਾ ਉਹ ਜੰਮਦਾ ਬੱਚਾ ਨਹੀਂ, ਉਹ ਦਿਨ 40-40 ਹਜ਼ਾਰ ਦੇ ਵਿੱਚ ਵਿਕਾਏ ਆਪਾਂ ਮੁੱਲਾਪੁਰ, ਇਹ ਤਾਂ ਬੋਕ
ਸੌਦਾ
ਉਹ ਗੱਲਾਂ ਤਾਂ ਉੱਦੇ ਵੀ ਹੋਈਆਂ ਤੀਆਂ ਜਿੱਦੇ ਤੂੰ ਜੰਮਿਆ ਤੀ।
ਬਣਿਆ ਪਿਆ। ਅੱਛਾ, ਇੱਥੇ ਰੱਖ
ਹਾਂ, ਉੱਦੇ ਵੀ ਲੱਡੂ ਵੰਡੇ ਹੋਣੇ ਤੇਰੀ ਮਾਂ ਨੇ ਜਾਂ ਗੁੜ ਵੰਡਿਆ ਹੋਊ, ਥਾਲੀ ਵਜਾਤੀ, ਮੁੰਡਾ ਹੋ ਗਿਆ ਨਹੀਂ ਬਲਵੰਤ ਕੁਰੇ।
ਹੋਰ
ਹਾਂ।
ਨਿੰਮ ਵੀ ਬੰਨੇ ਇਧਰ ਬੱਚੇ ਨੂੰ ਨਿਕਲ ਸ਼ੱਕਰ ਘਿਓ ਖਵਾਇਆ
ਹੁਣ ਚੜੂਗਾ।
ਹਾਂ, ਹੈ ਸ਼ੱਕਰ ਕਿਉਂ ਖਾਦਾ ਤੇਰਾ ਚਾਚਾ ਕ੍ਰਿਸ਼ਨ ਕਹਿੰਦਾ,
ਸੀ ਇਹਦੀ ਮਾਂ ਨੂੰ, ਸ਼ੱਕਰ ਘਿਓ ਖਾਧਾ ਇਹਦੀ ਮਾਂ ਨੇ।
ਹਾਂ,
ਦੇਸੀ ਤੇ ਗੋਲੀਆਂ ਵੇਚਦਾ।
ਬੁੜੀ ਨੂੰ ਕਹਿੰਦਾ ਅਸੀਂ ਸ਼ੱਕਰ ਕਿਉਂ ਖਵਾਇਆ, ਕਹਿੰਦਾ ਤੇਰਾ ਚਾਚਾ ਵੀ ਨਾਲ ਹੀ ਖੜਾ ਹੈ,
ਤਾਂ ਹੀ ਤਾਂ ਮੁੱਲ ਪਿਆ ਜੀ ਇਹਦਾ ਸ਼ੱਕਰ ਕਿਉਂ
ਸ਼ੌਕ ਨਾਲ ਪਾਲਿਆ ਹੈ।
ਸ਼ੌਂਕ ਨਾਲ ਪਾਲਿਆ ਕਹਿੰਦਾ ਮੁੰਡਾ।
ਰਾਜੂ, ਕ੍ਰਿਸ਼ਨ ਕਿਹੜਾ ਗਾ?
ਆਓ ਰਾਜੂ,
ਇਹਨੇ ਪਿਆ ਵੀ ਵੇਚਣ ਗਿਆ।
ਲੈ ਦੇ ਦੇ,
ਇਹ ਤਾਂ ਤੈਨੂੰ ਲੈ ਜਾਊਗਾ ਰਾਜ ਹਰਿਆਣੇ
ਕੀ ਕਰਾਂ ਬਾਈ 28 ਤੇ ਮੰਨਦਾ ਨਹੀਂ
ਕ੍ਰਿਸ਼ਨ ਕਿਹੜਾ, ਉਹੀ ਤਾਂ ਨਹੀਂ ਗੋਲੀਆਂ ਵੇਚਣ ਵਾਲਾ?
ਹਾਂ, ਜਿੱਥੇ ਬੱਚਾ ਯਾਰ ਉੱਥੇ ਵੇਚ ਤੂੰ।
ਓ ਰਾਜੂ, ਉਹ ਜਿੰਨੇ ਦਾ ਬੱਚਾ ਉਹਨਾਂ ਦਾ ਵੇਚ ਦੇ ਵੀਰੇ।
ਹੈ ਬਾਈ। ਦੱਸ ਦੱਸ ਹੈ
ਹਾਂ, ਭਲਾ ਨਾ ਯਾਰ ਹੋਰ ਦੇ
ਫੜ।
ਕੁਛ ਕਰਾਂ, ਕੁਛ ਕਰਾਂ,
ਜੇ
ਕਰ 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 ਫੇਰ ਹੀ ਚੱਲੂ ਗੱਡੀ
ਖੁੱਲੇ ਦਿਲ ਨਾਲ ਕਹਿਣਾ ਜੇ
ਭਾਈ ਬੱਚਾ ਯਾਰ, ਭਲਾ ਗੱਡੀ ਜੋੜ ਲਈ ਨੂੰ ਐ ਨਹੀਂ ਆ।
ਐ ਤਾਂ ਫਿਰ ਸੌਦਾ ਹੀ ਹੋਣਾ
ਹਾਂ
ਚਲ ਐ ਤਾਂ ਗੱਡੇ ਵੀ ਜੋੜਿਆ ਜਾਊ।
ਹਾਂ,
ਨਹੀਂ ਬਈ, ਬੱਚਾ ਚੰਗਾ ਯਾਰ।
ਯਾਰ। ਰਾਜੂ ਨਿਬੇੜ ਦੇ ਕੰਮ ਜਾਇਜ਼ ਜਿਹਾ ਕਰਕੇ ਬੱਬੂ ਦੇ ਯਾਰ ਤੂੰ
ਲੈ ਭਾਈ, ਦੇਣਾ ਦੇਈ, ਨਹੀਂ ਦੇਣਾ ਨਾ ਦੀ। ਲੈ 29,000 ਦਾ ਚੱਕ 29,000 ਦਾ।
ਦੇਣਾ ਹੀ ਹੈ ਯਾਰ ਆਪਾਂ ਤਾਂ। ਨਹੀਂ ਨਹੀਂ ਰਾਜੂ, ਨਹੀਂ ਨਹੀਂ, ਮੈਂ ਕਹਿੰਦਾ ਨਹੀਂ ਬਾਈ, ਉਹ ਨਹੀਂ ਨਹੀਂ ਯਾਰ, ਉਹ ਨਹੀਂ ਯਾਰ, 1500 ਨਾਲ ਨਹੀਂ ਹੋਣਾ ਵੀਰੇ।
ਕਿਉਂ
ਬੱਕਰਾ ਜਿੱਥੇ ਹੈਗਾ ਵੇਚ ਯਾਰ ਤੂੰ,
ਨਹੀਂ? ਮੇਰੇ ਬਸ ਨਹੀਂ, ਲੋਕ ਕਹਿਣਗੇ ਮਰਵਾਤਾ ਇਹ ਬੰਦਾ ਗਰੀਬ।
ਬਸ ਫੇਰ ਕੋਈ ਗੱਲ ਨਹੀਂ। ਉਹ ਯਾਰ ਇਹੋ ਜਿਹੀ ਜੋ ਮਰ ਗਏ ਯਾਰ, ਜੇ ਤਾਇਆ ਚੋਂ ਮਰ ਗਏ ਫੇਰ ਨਹੀਂ ਜਿੰਦਾ ਕਰ ਸਕਦੇ ਆਪਾਂ।
ਬੱਕਰਾ ਦਿਖਾ ਦੇ ਬਾਬਾ।
ਹਾਂ,
ਕਿਉਂ ਭਾਅ ਬਾਜ਼ਾਰ ਨਾ ਲਊ, ਉਹ ਮੰਨਦੇ ਨਹੀਂ। ਲੈ ਬਈ ਤੇਰੀ 60, ਤੇਰੀ 60 ਤੋਂ ਮੈਂ 1000 ਰੁਪਏ ਉੱਤੇ ਲਾਤਾ, ਤੇਰੀ 60 ਤੋਂ।
ਬੱਕਰਾ ਤਾਂ ਖੜਾ ਭੈਣ ਚੋ ਚਾਰੇ ਪੈਰ ਗੱਡ ਕੇ।
ਹੁਣ ਕੀ ਕਰਾਂ ਪੱਪੂ?
ਨਹੀਂ ਨਹੀਂ,
ਹੈ ਕੋਈ ਦਮ ਗਮ।
ਉਹ ਜੇ ਲੈ ਕੇ ਜਾਣਾ, ਮੇਰੀ ਗੱਲ ਸੁਣ ਵੀਰੇ, ਤੁਸੀਂ ਰੱਖਣਾ ਹੈਗਾ 42,000 ਦਾ ਬੱਚਾ ਹੋਊਗਾ। ਐਵੇਂ ਮੇਰੀਆਂ ਛੋਟਾਂ ਵੀ ਵੇਖ ਤੂੰ ਐ ਕੋਈ।
ਜਿੱਥੇ ਮੈਂ ਸੱਟਾਂ ਲਾਈਆਂ ਨੇ ਨਾ, ਉੱਥੇ ਵੀ ਨਿਬੜੂ।
ਹਾਂ, ਐਵੇਂ
ਇਮਾਨਦਾਰੀ ਦਾ ਮੁੱਲ ਕਿਹਾ ਸੀ ਤੈਨੂੰ ਉੱਥੇ ਖੜ ਕੇ ਵੀ ਉਰੇ ਨਿਬੜ ਜੇ, ਚੰਗੀ ਗੱਲ ਹੈ।
ਤੇ ਮਾੜਾ ਵੀ ਨੀ ਉੱਥੇ ਜਿੱਥੇ ਤੈਨੂੰ ਵੇਚਣਾ।
ਹਾਂ।
ਹੈਂ? ਉਹ ਨਾ ਬਾਈ, ਖਾ ਨਾ। ਮੈਂ ਤਾਂ ਮਸਾ ਸਮਾਇਆ ਕਿਸੇ ਗਰੀਬ ਨੇ, ਗਰੀਬ ਨੂੰ ਕੁੜਤਾ ਫ੍ਰੀ ਚ, ਸਮਾਈ ਵੀ ਨਹੀਂ ਲਈ ਦਰਜੀ ਨੇ, ਕਹਿੰਦਾ ਪਾ ਲੈ ਮੌਜ ਕਰਾ।
ਸਾਰੀ ਮੰਡੀ ਦਾ ਬਾਈ
ਜੀ ਦਾ ਕਿੰਨਾ ਕੁ ਫਾਇਦਾ ਕਰ
ਆ ਵੀਡੀਓ ਚੱਲਦੀ ਜਾਂਦੇ ਆਪਾਂ, ਜੇ ਬੱਚਾ ਮਾੜਾ ਤੂੰ ਤਾਂ ਦੱਸ ਵੀਰੇ, ਹੱਡ ਕੁਆਲਿਟੀ ਦਾ
ਓਏ ਅਗਲੇ ਚ ਦਮ ਨਹੀਂ, ਗਰੀਬ ਆਦਮੀ ਆ ਉਹ।
ਫੇਰ ਬਾਈ ਉਹ ਵੇਖਣ ਯਾਰ, ਮੈਂ ਵੀ ਪੈਸੇ ਲਾ ਕੇ ਲਿਆਇਆ ਰਾਜੂ।
ਤੇ ਨਾ ਲਾਉਂਦਾ ਪੈਸੇ ਭਈ।
ਤੇ ਯਾਰ ਦੇਈ ਜਾਂਦੇ ਕੁਆਲਟੀਆਂ।
ਕਿਉਂ ਨਵੇੜਾਂ ਹੈ?
ਨਿਬੇੜ ਦੇ ਰਾਜੂ, ਕਿਉਂ ਸਿੱਕਾ
ਓ ਬਾਈ, ਦਿਲ ਰੱਖ ਫਿਰ ਤਾਂ।
ਅਗਰ ਜੇ ਚੀਜ਼ ਲੈਣੀ ਹੈ ਵੀਰੇ, ਦਿਲ ਤੇ ਰੱਖਣਾ ਪਊਗਾ। ਅਸੀਂ ਵੀ ਦਿਲ ਲਾ ਕੇ ਪੈਸੇ ਰੱਖ ਲਾ ਕੇ ਰੱਖੇ ਪਏ ਆ।
ਮੈਂ ਤਾਂ ਬੱਚੇ ਨਾਲ ਨਿਕਲਿਆ ਸਾਰ ਵੇਚਣੇ ਦਾ।
ਕਰਦੇ ਆ ਕੁਛ।
ਹਾਂ।
ਗੁੰਜਾਇਸ਼ ਤਾਂ ਹੋ ਜੂਗੀ, ਰੱਬ ਹਰੀ ਕਰ ਦੂ ਗੁੰਜਾਇਸ਼ ਤੇਰੀ।
ਉਹ ਤਾਂ ਯਾਰ ਇਹ ਦੋ ਬੱਕਰੀਆਂ ਵੀ ਆਵੇਂ ਤਾਂ ਵੀ ਨਿਕਲ।
ਹੁਣ ਕੀ ਕਰਾਂ ਫਿਰ, ਲੈ ਚੱਲੀਏ ਸਹੀ, ਜਾਈਏ ਬਈ ਫਿਰ।
ਉਹ ਬਈ ਜਾਓ ਫਿਰ, ਹੋਰ ਕੀ, ਜਦੋਂ ਗੱਲ ਨਹੀਂ ਕਿਸੇ ਦੇ ਪਾਸ।
ਉਹ ਫਿਰ ਗੱਲ ਤੂੰ ਨਿਬੇੜ ਯਾਰ, ਉੱਥੇ ਨਹੀਂ ਵਿਕਦਾ ਬੱਕਰਾ।
ਉਹ ਨਿਬੇੜੀ ਤੇ ਕਿਹੜਾ ਹੋਰ ਫਿਰ ਤੂੰ ਨਿਬੇੜ ਦੇ, ਤੂੰ ਤਾਂ ਯਾਰ ਮਾਲ ਹੀ ਵੇਚਦਾ ਆਇਆ ਤੂੰ ਸਾਰੀਆਂ ਮੰਡੀਆਂ 'ਚ ਯਾਰ।
ਬਾਈ ਮੰਨ ਜੋ ਤੁਸੀਂ ਵੀ, ਬਾਪੂ ਮੇਰੇ ਮੰਨ ਜਾ।
ਹਾਂ, ਮਾਲ ਹੀ ਵੇਚਦਾ ਆਇਆ ਤੂੰ,
ਫੇਰ ਹੀ ਸੌਦਾ ਹੋਊ, ਦੋਨਾਂ ਤਰ੍ਹਾਂ ਦੇ ਹੱਲੇ ਤੇ ਸੌਦਾ ਹੋਊ।
ਉਹ ਮੰਨ ਜਾ ਗੁਰੂ, ਸੌਦਾ ਤਾਂ ਹੋ ਜੇ ਬਾਈ, ਤੇਰੇ ਨਾਲ ਦਾ ਨਹੀਂ ਹੋਣ ਦਿੰਦਾ।
ਹਜ਼ਾਰਾਂ ਪੰਦਰਾਂ ਨਹੀਂ ਹੋਣਾ ਸੌਦਾ ਇਹ। ਹਾਂ, ਹੋਰ ਕੀ ਹੈ ਯਾਰ, ਸਹੀ ਗੱਲ ਆ।
ਹਾਂ ਬਾਈ ਯਾਰ।
ਯਾਰ ਸਵਾ ਖੜੀ ਹੈ, ਜੇ ਤੈਨੂੰ ਠੱਗਦੇ ਆ ਤਾਂ ਵੀ ਦੱਸ ਦੇ, ਵੀਡੀਓ 'ਚ ਬੋਲੀ ਜਾਂਦਾ, ਜਿਹੜੇ ਬੱਚੇ ਕੌਣ ਦਿੰਦਾ ਯਾਰ 29 30 ਹਜ਼ਾਰ ਦੇ ਯਾਰ।
ਹੈਂ ਹੈਂ?
ਲੈ।
ਨਹੀਂ ਨਿਬੜਨਾ, ਰੱਬ ਦੀ ਸਹੁੰ ਖਾ ਕੇ ਕਹਿਣਾ, ਕੋਈ ਮੇਰੇ ਤਾਏ ਦਾ ਮੁੰਡਾ ਨਹੀਂ, ਕੋਈ ਸਿਖਾਇਆ ਨਹੀਂ।
ਵਾਹ, ਐ ਥੋੜੀ। ਉਹ ਜਾ ਯਾਰ ਬਈ, ਉਹ 30 32 ਦੇ ਬੱਕਰੇ
ਉਹ ਮੈਂ ਜਾਣਦਾ ਵਪਾਰੀਆਂ ਸਾਰਿਆਂ ਨੂੰ, ਰੱਬ ਵਰਗੀ ਗੱਲ ਕਰਕੇ ਨਿਬੇੜਦਾ।
ਆ ਨਾ ਤੂੰ ਉਹਨਾਂ ਨੂੰ ਪਸਾਰਾ ਲਾਣਾ, ਮੈਨੂੰ ਲਾ, ਤੂੰ ਚੁੱਪ ਕਰਕੇ ਨਿਬੇੜ ਦੇ।
ਜਮੀ ਵੀ ਲਾਉਂਦਾ
ਜਾਇਜ਼ ਕਰਕੇ ਮਿਲਦੇ ਨਾ, ਇਹ ਧੱਕੇ ਜਾਣ ਵਿਚਾਰੇ, ਨਾ ਉਹਨਾਂ ਨੂੰ ਧੱਕਾ ਲੱਗੇ।
ਹਾਂ
ਹੈ। ਓਏ ਖੜ ਜਾ ਯਾਰ, ਮੈਨੂੰ ਇੱਕ ਸੱਟ ਲਾ ਲੈਣ ਦੇ ਭੋਲੀ ਜੀ, ਭੋਲੀ ਜੀ ਬਾਈ ਬਣ ਕੇ।
ਬਾਈ, ਉਹ ਨਹੀਂ ਬਾਨਾ ਰਾਜੂ, ਪੋਲੀ ਨਾਲੇ ਕਰੜੀ ਲਾਉਣੀ ਪਊਗੀ ਜੇ ਨਾ ਦਿਨ।
ਐ ਨਹੀਂ ਵਿਕਦਾ ਬਾਈ, ਐ ਨਹੀਂ ਵਿਕਦਾ, ਆਪਦਾ ਰੱਖ।
ਹਾਂ, ਉਹ ਯਾਰ ਉਹੀ ਗੱਲ ਫਿਰ।
ਲੈ ਕਿੱਧਰੋਂ ਯਾਰ ਮੁੰਡਾ ਤੇਰਾ ਇਹ ਕਹਿੰਦਾ ਕਰੜੀ
30 ਦਾ ਭਾਲਦੇ ਆ, 30 ਦਾ ਬੱਕਰਾ ਯਾਰ।
ਜਾ ਵਗ ਜਾ, ਗੱਲ ਸੁਣ ਲੈ।
ਨਹੀਂ ਬਣਦਾ ਬਾਪੂ ਮੇਰਿਆ, ਨਹੀਂ ਬਣਦਾ, ਤੂੰ ਕਿਹਦਾ ਦਾਦਾ ਹੈ?
ਤੂੰ ਬੋਲ ਰਿਹਾ ਯਾਰ, ਨਿਬੇੜ ਦੂਗੇ।
ਅਗਲੇ ਭੱਜਣ ਨੂੰ ਤਿਆਰ ਹੋ ਰਹੇ ਨੇ ਪੈਂਡਾ ਛਡਾ ਕੇ।
ਉਹੀ ਗੱਲ ਆ ਫਿਰ ਯਾਰ।
ਜੇ ਭੱਜ ਜਾਣ ਦੇ ਫਿਰ ਕੀ ਹੈ ਜੀ, ਭੱਜ ਜਾਣਗੇ ਵੇਚ ਨਹੀਂ ਜਾਣਦੇ ਸੀ।
ਆ
ਹੈਂ?
ਭੱਜ ਜਾਣਗੇ ਫਿਰ ਕੀ ਹੈ ਜੀ?
ਰਾਜੂ, ਜਿੰਨੇ ਦਾ ਬੱਕਰਾ ਤੂੰ ਵੇਚ ਯਾਰ, ਫਿਰ ਉਹੀ ਗੱਲ, ਤੂੰ ਬਾਹਲੇ ਜਹਾਜ਼ ਵੀਡੀਓ ਲੰਮੀ ਤੋਰੀ ਆ, ਉਹਨਾਂ ਨੂੰ ਕਿਹੜਾ ਪਰ ਰੁਪਈਏ ਦਿੰਦੇ ਆ, ਡਾਟਾ ਉਹਨਾਂ ਦੇ ਖਤਮ ਕਰੀ ਜਾਂਦੇ ਆ।
ਕੀ ਕਰਾਂ ਬਾਈ? ਓਏ ਨਿਬੜ ਜਾਂਦੇ।
ਉਹੀ ਗੱਲ ਆ
ਲੰਮੀ ਵੀਡੀਓ ਵਧੀਆ ਹੁੰਦੀ
ਓਏ
ਫਿਰ ਯਾਰ।
ਆ।
ਬਾਪੂ ਮੇਰਿਆ, ਨਿਬੜ ਜਾਂਦੇ, ਕੋਈ ਗੱਲ ਨਹੀਂ ਵੱਡੀ।
ਅਗਲਾ ਅੱਧਾ ਘੰਟਾ ਲਾ ਕੇ ਦੇਖਦਾ ਵੀ ਆ,
ਵੀਰੇ ਫਿਰ ਲਾ ਕੇ ਤਾਂ
ਤੈਨੂੰ 32.5 ਚ ਪਊਗਾ ਮੇਰੇ ਵਾਲਾ ਖਰਚਾ ਪਾ ਕੇ।
5 ਮਿੰਟਾਂ ਨਾਲ ਕੀ ਫਾਇਦਾ।
ਹਾਂ, ਜਿੱਥੇ ਤੂੰ ਵੇਚਣ ਨੂੰ ਫਿਰਦਾ ਉੱਥੇ ਨਹੀਂ ਹੋਣਾ, ਭਲਾ ਦੀ ਕਿੰਨੇ ਪਕਾਈ ਕਰੀ।
ਜੈ ਜੀ ਹੈ, ਮਨਾ ਲਾ ਮੈਂ ਇਹਨੂੰ ਪੀਰ ਨੂੰ।
ਹਾਂ ਹਾਂ, ਐ ਬੱਕਰਾ ਯਾਰ, ਇਹ ਕਿਹੜਾ ਕੋਈ ਮੇਮਣਾ ਯਾਰ, ਬੱਕਰੀ ਦਾ ਬੱਚਾ।
ਕਾਹਨੂੰ ਇੱਥੋਂ ਸਿੱਧੇ ਮੱਥੇ ਕਹਾਉਣਾ, ਹਾਲ ਤਾਂ ਗੁਪਤ ਦੀ ਗੱਲ ਆ। ਮੇਰੇ ਲਈ ਸੱਟ ਲਾ ਲੈਣ ਦੇ ਹੋ।
ਆ ਲਾ ਲਾ ਸੱਟ ਕਰਦੀ ਨਹੀਂ ਲੱਗੇ।
ਹੈਂ?
ਕੀ ਹੈ ਤਾਂ ਮੰਨਦੇ ਨਹੀਂ ਯਾਰ।
ਤੇਰੇ ਹੀ ਮਾਰੀ ਜਾਂਦੇ ਬਾਈ।
ਓਏ ਬਈ ਦਿਲ ਹੀ ਨਾ ਕਰੀ ਜਾਂਦਾ,
ਉਹ ਰਹਿਣ ਦੇ ਫਿਰ ਯਾਰ ਇਹ।
ਰਹਿਣ ਦੇ ਯਾਰ, ਇਹਨਾਂ ਦਿਲ ਹੀ ਨਹੀਂ
ਐ ਕਰੀ ਜਾਂਦੇ ਆ ਜਦ
ਉਹ
ਮੰਨਦਾ
ਕੰਬੀ ਜਾਂਦਾ।
ਦਿਲੋਂ ਨਹੀਂ ਕੰਮ ਕਰਦਾ ਯਾਰ, ਫੜਾ ਦੇ ਸਾਈ ਫਿਰ।
ਭਰਾਵਾ।
ਆਪਾਂ ਖੜੇ ਖੜੇ 50 ਹਜ਼ਾਰ।
ਓ ਯਾਰ ਉਹੀ ਗੱਲ ਆ ਯਾਰ,
ਉਹ 50,000 ਦਾ ਬੱਕਰਾ ਬਾਈ ਲੈ ਜਾਓ।
ਨਹੀਂ, ਬੱਕਰਾ ਨਹੀਂ ਮਾੜਾ, ਸਾਲਾ
ਹੋਰ ਕੀ ਹੈ ਯਾਰ।
ਜਾਨਵਰ ਲੈਣਾ ਵੀਰੇ ਤੂੰ ਬਾਈ ਯਾਰ, ਇਹ ਜਿਹਾ ਬੱਕਰਾ ਕੌਣ ਦਿੰਦਾ
ਗਾਡਰ ਵਰਗਾ ਜਾਨਵਰ ਹੈ ਯਾਰ।
ਗਾਂ ਵਰਗਾ ਵੇ ਕਿੱਦਾਂ
ਬੱਚਾ ਯਾਰ?
ਭਾਈ 10 ਦਿਨ ਦਾਣੇ ਦੂਣੇ ਤੁਰੇ ਫਿਰਦੇ ਆ।
ਨੱਕ ਵੀ ਸਾਇਦਾ, ਨਕੌੜ ਵੀ, ਸਿੰਗੀ ਵੀ, ਤੋਰੀ ਮਰਿਆ ਪੁੱਤ।
ਲੈ ਯਾਰ ਹੋਰ ਨਾ 10 ਦਿਨ ਦਾਣੇ ਦੂਣੇ ਪਾ ਕੇ ਵੀਰੇ ਯਾਰ ਤੂੰ ਬਣਾਇਆ ਪੂਰਾ ਟੌਪ ਦਾ ਬਣ ਜੂਗਾ।
ਆਹ ਸਾਰੀ ਮੰਡੀ ਦਾ ਸ਼ਿੰਗਾਰ ਬੱਕਰਾ ਕਿਤੇ ਆਇਆ ਸਾਰੀ ਮੰਡੀ।
ਖੁੱਲੇ ਜਿਹੇ ਹੋ ਜਾ ਮੁੰਡੇ, ਲਿਆ ਤੈਨੂੰ ਮੋੜਾ। ਬੱਕਰਾ ਦਾ ਭਾਰੀ ਹੱਡ ਬਹੁਤ ਹੈ,
ਬੱਕਰਾ ਯਾਰ ਅੱਜ ਮੋਹਰਾ ਕੱਟੀ ਯਾਰ ਕੱਢਿਆ ਘਰੇ ਨਾ ਲਿਆ ਯਾਰ।
ਛਾਤੀ ਛੂਤੀ ਖੁੱਲੀ ਹੈ, ਸੀਨਾ ਸੁਨਾ।
ਕੰਬਲ ਵੇਖ ਬੱਕਰੇ ਦਾ।
ਹਾਂ,
ਉਹਨਾਂ ਨੂੰ ਫਿਰ ਬੋਲਣਾ ਪਊਗਾ। ਮੇਰੀ ਗੱਲ ਸੁਣ, ਰਾਜੂ ਨੀ ਦੱਸਦਾ ਤੈਨੂੰ, ਫਿਰ ਇਹ ਵੜਾਇਆ ਨਾ ਜਾਊਗਾ 50,000 ਦਾ। ਆ ਇਹਦਾ ਤੇ ਰੱਖਣ ਵਾਲੇ ਕੰਮ 'ਚ ਜਾਂਦਾ ਰਵੇ।
ਆ ਬਸੰਤੀ ਨੂੰ ਪਰਾਂ ਕਰ।
ਸੰਤੀ ਚੱਲ
ਉਹ ਨਹੀਂ ਫਿਰ ਉਹ ਗੱਲ ਤੇ ਤੇਰੀ ਗੱਲ ਤੇ ਆ ਨਾ, ਅਸੀਂ ਤਾਂ ਰੱਖਣ ਵਾਲੀ ਲੈ ਜਾ ਤੂੰ।
ਓਏ ਕਰਦੇ ਆ ਕੁਛ ਮੇਰੇ ਆਇਆ।
ਉਹੀ ਗੱਲ ਆ ਯਾਰ।
ਓ
ਵਾਹ ਯਾਰ ਦਿਲ ਨਹੀਂ ਰਾਜੂ।
ਯਾਰ, ਮੰਨਦੀ ਨਹੀਂ, ਮੈਂ ਕੀ ਕਰਾਂ ਹੁਣ, ਮੰਨਦੀ ਨਹੀਂ ਅਗਲਾ। ਉਹ ਮੈਨੂੰ ਨਾ ਦੇ 500 ਦਾ ਨੋਟ ਤੂੰ
ਲੈ ਛੋਟਾ ਵੇਖ ਤੂੰ,
ਸਾਲ ਖਰੀਦੇ ਬੱਚੇ।
ਉਹ ਤੂੰ ਰੱਖਣਾ, ਤੂੰ ਦਿਲ ਧਰ ਕੇ ਲੈ ਕੇ ਜਾ ਯਾਰ।
ਹੈ।
ਕੰਨ ਚ ਦੱਸ ਦੇ।
ਜਾ ਭਰਾਵੋ,
ਉਹੀ ਗੱਲ ਆ।
ਜਿਉਂ ਜਿਉਂ ਬੱਕਰਾ ਬੁੜਾ ਹੂੰ, ਬੱਚੇ ਫੇਰ ਦਊ ਅਸਲੀ।
ਹਾਂ, ਪਹਿਲੀ ਦੂਜੀ ਝੋਲੀ ਚ ਨਹੀਂ ਦਿੰਦਾ, ਇਹ ਸਾਡੀ ਗਰੰਟੀ ਆ।
ਪਹਿਲੀ ਦੂਜੀ ਝੋਲੀ 'ਚ ਬੱਚੇ ਨਹੀਂ ਵਧੀਆ ਕੱਢਦਾ, ਇਹ ਗੱਲ ਕਿਸੇ ਪਾਲੀ ਤੋਂ ਪੁੱਛਣੀ।
ਇਹ ਚੌਥੀ ਝੋਲੀ ਚ ਕੱਢਦਾ ਬੱਚੇ।
ਗੰਨਾ ਛੌਰੀ ਚ ਬਣਦਾ ਹੁੰਦਾ ਹੈ, ਹਮੇਸ਼ਾ ਛੌਰ ਚ ਬਣਦਾ ਹੁੰਦਾ ਗੰਨਾ।
ਹਾਂ, ਗੰਡਾ ਛੌਰ 'ਚ, ਕੁੱਕੜੀ ਛੌਰ 'ਚ ਪੱਕੂਗੀ।
ਹਾਂ,
ਹਾਂ,
ਲੈਣਾ ਆਪਦੇ ਪੜਤੇ ਨਾਲ ਹੈ ਤੁਸੀਂ।
ਖੀਰਾ ਤੁੱਦਾ ਬੱਚੇ ਨਹੀਂ ਕੱਢਦਾ।
ਭਾਈ ਯਾਰ ਚੀਜ਼ ਲੈ ਜਾਣੀ ਤਾਂ ਫਿਰ ਚੰਗੀ ਲਓ, ਐਵੇਂ ਫਾਇਦਾ ਕੀ ਹੈ?
ਦਫਾ ਵੀ ਨਾ ਹੈ ਕੋਈ ਦਫਾ ਨਹੀਂ ਹੈ।
ਬੱਕਰੀਆਂ ਲਵਾਉਣ ਵਾਲੇ ਪੁੱਛਿਆ
ਹੈ
ਸਾਰਾ ਮੇਲਾ ਇਕੱਠਾ ਕਰਾ ਲਿਆ ਤੂੰ ਤਾਂ।
ਉਹ ਵੀ ਵਿਚਾਰੇ ਮੁੜਕੋ ਮੁੜਕੀ
ਬੱਚੇ ਵਡੇਰਾ ਹੋ ਕੇ ਸਾਨ ਕੱਢੂਗਾ ਅਸਲ।
ਹੋਰ ਕੀ ਹੈ,
ਮੂਵੀ ਵਾਲੇ ਵੀ ਟਿਕਾ ਦੇ
ਹੈ ਹੈ ਕੀ
ਉਹਨਾਂ ਦੇ ਹੱਥ ਲੱਗ ਗਏ ਆਹ ਲੱਗੀ।
ਮਾਲਕ ਪਿੱਛੋਂ ਡਾਉਣ।
ਸ਼ਮੀ ਲੈਣਾ ਹੀ ਨਹੀਂ। ਕਿੰਨੇ ਤੋਂ ਵੱਧ?
ਆਪਾਂ ਨਹੀਂ ਦੇਣਾ ਯਾਰ।
ਓ ਬਾਈ, ਇਹ ਤਾਂ ਲੰਡੇ ਗਧੇ ਦੀ ਸਹੁੰ ਖਾ ਗਏ, ਤੂੰ ਬਛੇਰੇ ਦੀ ਖਾ ਕੇ ਥੱਲੇ ਉਤਰਿਆ, ਮਾਰ ਸਵਾਰੀ ਤੋਂ ਥੱਲੇ ਛਾਲ।
ਹੈਂ।
ਇਹ ਆ ਚੱਕ ਪੂਰਾ, ਇਹਨਾਂ ਦੀ ਗੱਲ ਤੇ ਫੁੱਲ ਝਾੜ ਤੂੰ, ਮੈਂ ਤੈਨੂੰ ਦਲਾਲੀ ਵੀ ਛੱਡੀ, ਪੂਰਾ 30,000 ਦਾ ਵੇਚਤਾ।
ਉਹ 30 ਜ਼ਿਆਦਾ ਤੂੰ ਦੇਈ ਜਾਂਦੇ ਯਾਰ,
ਚੱਲ ਯਾਰ ਕੋਈ ਗੱਲ ਨਹੀਂ ਬੱਬੂ ਯਾਰ।
ਦੇ ਕਿ ਵਪਾਰੀ ਨੂੰ ਤਾਂ ਘਾਟਾ ਜੇ ਵੱਧ ਹੈ।
ਇਹ ਰੱਖਣ ਕਰਕੇ ਦੇਤਾ ਤੈਨੂੰ।
ਹਾਂ, ਤੂੰ ਖੁਸ਼ ਹੈ ਨਾ?
ਲਓ ਬਈ, ਪੂਰਾ 30,000 ਦਾ ਲਵਾਤਾ ਰਾਜੂ ਨੇ ਬੱਕਰਾ।
ਤੂੰ ਖੁਸ਼ ਵੀ ਹੈ? ਤੇਰੇ ਨਾਲ ਦੇ ਨੂੰ ਪੁੱਛ। ਉਰੇ ਆ, ਉਰੇ ਆ। ਕੱਲ ਨੂੰ ਓਏ ਖੜ ਜਾ ਯਾਰ, ਆ ਵੀਡੀਓ ਬਣਾਈ ਓਏ, ਕੱਲ ਨੂੰ ਲੋਕ ਮੈਨੂੰ ਗਾਲਾਂ ਨਾ ਦੇਣ।
ਹੁਣ ਤਾਂ ਬਾਗੋ ਬਾਗ ਆ।
ਤੂੰ ਖੁਸ਼ ਹੈ ਵੇਚਣ ਵਾਲਿਆ?
ਆਪਾਂ ਨੀ ਜਦੋਂ ਯਾਰ ਵੀ ਤਾਂ ਜਾਂਦਾ ਯਾਰ।
ਲੋਕ ਐ ਕਹਿੰਦੇ ਨੇ ਤੂੰ ਧੱਕੇ ਨਾਲ ਬੱਕਰੇ ਫੜਾ ਦਿੰਦੇ ਲੋਕਾਂ ਦੇ।
ਹਾਂ, ਮੈਂ ਰੱਖਣ ਵਾਲੇ ਖਾਤਰ ਦੇਤਾ ਵੀਰੇ।
ਆ ਕਮੈਂਟਾਂ 'ਚ ਮੈਨੂੰ ਗਾਲਾਂ ਕੱਢਦੇ ਨੇ ਲੋਕ।
ਮੈਂ ਕਹਿੰਦਾ ਤੁਸੀਂ ਗਾਲਾਂ ਕੱਢਣ ਵਾਲੇ ਜਿਉਂਦੇ ਰਹੋ।
ਉਹ ਤਾਂ ਬੇਵਕੂਫ ਕੱਢੂ ਗਾਲਾਂ ਯਾਰ, ਜਿਹਨੂੰ ਪਤਾ
28 ਤੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਨੂੰ ਬੋਲਣਾ ਪਊ।
ਮੈਂ ਮਾਲ ਵੇਚਣਾ ਲੋਕਾਂ ਦਾ, ਮੰਡੀਆਂ ਚੋਂ ਭੱਜ ਕੇ ਨਹੀਂ ਜਾਂਦਾ ਰਾਜੂ।
28 ਤੇ ਵੱਢਣ ਵਾਲੇ ਲਾਈ ਜਾਂਦੇ ਆ ਤੇ 30 ਦਾ ਪਾਸੇ ਪਰ ਰੱਖਣ ਵਾਲੇ ਹਿਸਾਬ ਨਾਲ ਦੇਈ ਜਾਂਦੇ ਆ।
ਅਰ ਨਾਲੇ ਇਹਨੇ ਮੈਨੂੰ ਕਹਿਤਾ ਮੈਨੂੰ ਦਲਾਲੀ ਨਹੀਂ ਦਿੰਦਾ, ਨਾ ਦਲਾਲੀ ਦੇ ਕੇ ਤੁਹਾਨੂੰ ਖੁਸ਼ ਕਰਕੇ ਵਿਚਾਰਾ।
ਹਾਂ, ਨਹੀਂ ਆਪਾਂ
ਤੇਰੇ ਨਾਲ ਥੋੜਾ,
ਇਹ ਵਪਾਰੀ ਬੰਦੇ ਨੇ, ਸਾਡਾ ਦਿਲ ਨਹੀਂ ਤੋੜਦੇ ਇਹ।
ਨਹੀਂ ਦਿੰਦੇ।
ਤੇਰੀ ਦਲਾਲੀ ਥੋੜਾ ਮੰਨਦਾ।
ਖੁਸ਼ ਹੈ ਹੁਣ? ਜੇ ਹਜੇ ਵੀ ਮਾੜਾ ਦੱਸ ਦੀ ਹੈ
ਦਊਗਾ। ਦਊ ਦਲਾਲੀ ਤਾਂ।
ਨਹੀਂ, ਮੈਂ ਨਹੀਂ ਦਿੰਦਾ।
ਨਾ, ਹਲੇ ਮਾੜਾ ਤਾਂ ਨਹੀਂ। ਖੁਸ਼ ਹੈ? ਦੇ ਰੁਪਈਏ ਫਿਰ ਹੁਣ।
ਨਹੀਂ, ਰਾਜੂ ਨੂੰ ਦਿਓ ਯਾਰ ਦਲਾਲੀ ਰਾਜੂ।
ਉਹ ਇੰਨੇ ਦਾ ਹੋਰ ਫਿਰ ਪਤਾ ਇਹਨੂੰ ਕਹਿੰਦਾ ਰੱਖਣ ਵਾਲੇ ਪਾਸੇ ਜਾਂਦਾ ਯਾਰ।
ਅਸੀਂ ਵਪਾਰੀ ਦਾ ਦਿਲ ਨਹੀਂ ਤੋੜਦੇ ਵੀ ਤੇਰੇ ਘਰੇ ਜਾ ਕੇ ਫੁੱਲ ਚਾੜੀਏ ਤੇਰੇ, ਕਿਸੇ ਦੀ ਵਾਧਾ ਹੋਵੇ ਕਿਸੇ ਦਾ।
ਹਾਂ, ਗਣੀ ਤਾਂ ਅੰਮਾ
ਨਹੀਂ, ਤੇਰਾ ਕਿਹੜੇ ਦਿਨਾਂ ਵਿਹੜੇ ਮੱਥਾ ਮਾਰੀ ਨਾ, ਤੇਰੀ ਦਲਾਲੀ ਨਾ ਇਹ ਹੱਕ ਬਣਦਾ ਇਹਨਾਂ ਦਾ ਵੀ ਤੇਰਾ ਵੀ।
ਬੱਕਰੀਆਂ ਦੇ ਸਰਦਾ ਵੀ ਦੱਸੂ
ਗੂਗਲ ਪੇ
ਫਾਰਮ ਫਿਰਦਾ ਵੀ।
ਸਾਈ ਵਾਲਾ ਵਿੱਚੇ ਪਾਤਾ, 2000 ਆ ਗਿਆ,
ਆ ਸਾਈ ਵਾਲਾ ਪਾ ਲਿਆ ਵਿੱਚ, ਠੀਕ ਆ।
3000, 4000, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25,000 ਦੀ ਬਾਈ ਤੇਰੀ ਗੇਜ ਚ 25 ਦੀ
ਬਸ ਕੁੜੀ।
25 ਦੇਤਾ ਬਾਈ।
ਨਹੀਂ ਨਹੀਂ, ਕੋਈ ਨਹੀਂ, ਆਪਾਂ ਬਣਾ ਦਿਆਂਗੇ ਦੁਬਾਰੇ ਵੀ।
ਇਹ ਦੁਬਾਰੇ ਗਿਣ ਲਈ ਬਾਈ, ਕਿਤੇ ਕਿਤੇ ਧੋਖਾ ਹੋ ਜੇ ਤੈਨੂੰ। ਐਸੇ ਅੱਜ ਕਿਸੇ ਨਾਲ ਧੋਖਾ ਨਹੀਂ ਕਰਾਉਂਦੇ, ਮੰਡੀ ਦੇ ਅੰਦਰ ਖੜੇ ਆ। 28, 29, 30 ਦੁਬਾਰਾ ਗਿਣ ਲੈ ਵੀਰ। ਖੁਸ਼ ਹੋ? ਵਾਹ ਬਾਈ ਵਾਹ। ਦਾ ਬਦਲਿਆ ਗਿਆ, ਬੰਦੇ ਉਹੀ ਨੇ।
ਬੰਦੇ ਉਹੀ ਨੇ।
ਹਾਂ, ਬੰਦੇ ਉਹੀ ਨੇ ਤੇ ਬੋਕ ਬੱਕਰੀਆਂ ਵੀ ਉਹੀ ਨੇ, ਤੰਬੂ ਵੀ ਉਹੀ ਨੇ, ਗੱਡੀਆਂ ਵੀ ਉਹੀ ਨੇ, ਜ਼ਮੀਨ ਬਦਲੀ ਗਈ ਬਸ, ਗੱਲ ਕੁਛ ਨਹੀਂ।
ਹਰਿਆਣੇ ਚ ਆਈ।
ਹਰਿਆਣੇ ਚ ਆ ਗਈ ਬਹੁਤ ਵਧੀਆ ਮੰਡੀ ਤੇ ਗੱਡਤੀ ਇੱਥੇ ਝੰਡੀ
ਇੱਕ ਤਾਂ
ਦਿਨ ਵੀ ਉਹੀ ਆ, ਦਿਨ ਵੀ
ਹੈ।
ਵੀਰੇ ਪਹਿਲਾਂ
ਉਹੀ ਆ।
ਦਿਨ ਵੀ ਉਹੀ, ਵੀਰਵਾਰ ਦਿਨ ਹੈ।
ਰਾਜੂ, ਰਾਜੂ ਜੀ 2 ਮਿੰਟ।
ਹਾਂ,
ਇੱਕ ਤਾਂ ਅਸੀਂ ਪਹਿਲਾਂ ਜੋ ਕੇ ਲਿਆਉਂਦੇ ਆ ਬਾਈ ਆਪ ਮਾਲ ਜਿਹੜਾ ਅਸੀਂ ਚੀਜ਼ ਲਿਆਉਣੇ ਆ, ਠੀਕ ਆ।
ਤੀਜੀ ਮੰਡੀ ਹੈ ਜੀ।
ਅੱਗੇ ਭਲਾ ਜਿਵੇਂ ਮਰਜ਼ੀ ਕਹੀ ਜਾਣ, ਜਿਵੇਂ ਇਹ ਕਹੀ ਜਾਂਦੇ ਸੀ 28,000 ਦਾ ਵੱਢਣ ਨਾਲ ਲਾਈ ਜਾਂਦਾ ਸੀ, ਆਪਾਂ 30 ਦਾ ਇਹਨਾਂ ਨੂੰ ਦਿੱਤਾ।
ਲਾਉਂਦਾ ਸੀ, ਲਾਉਂਦਾ ਸੀ।
ਇਹਨਾਂ ਸਾਹਮਣੇ ਵੀ ਰਾਜੂ।
ਯਾਰ ਚੱਲ ਮਾਤਾ ਨੇ
ਕੁਆਲਿਟੀ ਵੀ ਹੈਗੀ ਆ।
ਓਏ ਇਹਦੀ ਜਾਨ ਬਚ ਗਈ ਓਏ।
ਮਹਾਰਾਜ ਮਹਾਰਾਜ ਲੈਣੀਆਂ ਕਰੇ
ਹਾਂ।
ਇਹਨਾਂ ਨੂੰ ਵਾਧਾ ਕਰੇ, ਚੱਲ ਇਹਨਾਂ ਦੇ ਪਸੰਦ ਆ ਗਿਆ, ਕਹਿੰਦੇ ਬਾਈ ਰਾਜੂ ਸੌਦਾ ਕਰਾ ਦੇ।
ਇਹਨਾਂ ਨੂੰ।
ਮੈਂ ਕੀ ਹੋ ਗਿਆ, ਸੌਦਾ ਕਰਾਤਾ। ਜਿਹੜੇ ਮੇਰੇ ਰਲੇ ਹੋਏ ਨੇ 2 ਰੁਪਏ ਉਹ ਮੈਨੂੰ ਦੇਣੇ ਹੁੰਦੇ ਨੇ ਲੋਕਾਂ ਨੇ, ਮੇਰੇ ਮੁਕੱਦਰ ਚ ਨੇ।
ਬਾਈ ਐਡੇ ਐਡੇ ਬੋਕਾਂ ਦੀ 4-4 ਹਜ਼ਾਰ ਫੀਸ ਲੈਂਦੇ ਆ, 4-4 ਹਜ਼ਾਰ ਫੀਸ ਲਈ ਜਾਂਦੇ ਲੋਕ ਬੋਕਾਂ ਦੀ, ਐਡੇ ਐਡੇ ਚੰਗੇ ਬੋਕਾਂ, ਜਿਹੜੇ ਚੰਗੇ ਬੱਚੇ ਪਾਉਣ।
ਹਾਂ, ਪਰ ਫੀਸ ਲੈਂਦੇ ਹੋਣਗੇ।